ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਫਿਰ ਤੁਹਾਨੂੰ ਵੀਡੀਓ ਦਿਖਾਉਣੇ ਆ ਪਿੰਡ ਲੋਹਾਖੇੜਾ, ਜ਼ਿਲ੍ਹਾ ਸੰਗਰੂਰ, ਨੇੜੇ ਧਨੌਲਾ ਮੰਡੀ ਤੇ ਬਾਈ ਪ੍ਰਦੀਪ ਦੇ ਘਰੋਂ ਸਮਰਾ ਡੇਅਰੀ ਫਾਰਮ। ਇੱਥੇ ਵਹਿੜਾਂ ਵਿਕਰੀ ਵਾਲੀਆਂ ਹੁੰਦੀਆਂ, ਗਾਵਾਂ ਬਹੁਤ ਸਾਰੀਆਂ ਵਿਕਰੀ ਵਾਲੀਆਂ ਹੁੰਦੀਆਂ। ਅੱਜ ਫੇਰ ਦੋਸਤੋ ਤੁਹਾਨੂੰ ਪੰਦਰਾਂ ਸੋਲਾਂ ਨਗ ਦਿਖਾ ਦੇਣੇ ਆ। ਕੁਛ ਗਾਵਾਂ ਸੂਈਆਂ ਸਵਾਈਆਂ, ਕੁਛ ਗਾਵਾਂ ਗੱਭਣ ਖੜੀਆਂ। ਭਾ ਬਾਈ ਕਹਿੰਦਾ ਵੀ ਆਪਾਂ ਨਵੇਂ ਸਾਲ ਦੇ ਹਿਸਾਬ ਤੇ ਹੀ ਕਰ ਦੇਣੇ ਆ ਅੱਜ। ਬਾਕੀ ਤੁਹਾਨੂੰ ਜਾਣਕਾਰੀ ਲੈ ਦੂੰਗਾ। ਜਿਹੜੀਆਂ ਸੂਈਆਂ ਸਵਾਈਆਂ ਵਹਿੜਾਂ ਉਹ ਇਸ ਸਾਈਡ ਦੇ ਉੱਤੇ ਖੜੀਆਂ ਦੋਸਤੋ, ਇਹ ਪੰਜ ਨਗ ਹੈ, ਇਹ ਵੀ ਤੁਹਾਨੂੰ ਦਿਖਾਵਾਂਗੇ। ਇਹਨਾਂ ਨੂੰ ਤੋਰਾਂਗੇ ਬਾਅਦ ਬਾਅਦ ਦੇ ਵਿੱਚ ਤੇ ਇੱਧਰ ਅੰਦਰ ਖੜੀਆਂ ਕੇਰਾਂ ਤੁਹਾਨੂੰ ਇਹ ਪੰਜੇ ਨਗ ਜਿਹੜੇ ਇੱਥੇ ਹੈਗੇ ਉਹ ਦਿਖਾ ਦਿਆਂਗੇ। ਪ੍ਰਦੀਪ ਭਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਪ੍ਰਦੀਪ, ਅੱਜ ਇਕੱਤੀ ਦਸੰਬਰ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਹਾਂ।
ਹਾਂ ਬਾਈ, ਮੰਨ ਕੇ ਚੱਲ ਦੋ ਹਜ਼ਾਰ ਚੌਵੀ ਦਾ ਲਾਸਟ ਦਿਨ ਹੀ ਅੱਜ।
ਹੂੰ
ਕੱਲ ਨੂੰ ਨਵਾਂ ਸਾਲ ਆ। ਸਭ ਤੋਂ ਪਹਿਲਾਂ ਤਾਂ ਸਾਰੇ ਭਰਾਵਾਂ ਨੂੰ ਨਵੇਂ ਸਾਲ ਦੀਆਂ ਮੁਬਾਰਕਾਂ ਜਿਹੜੇ ਆਪਣੇ ਨਾਲ ਜੁੜੇ ਹੋਏ ਨੇ ਸਾਰੇ ਜਣੇ।
ਧੰਨਵਾਦ। ਹੂੰ ਅੱਛਾ ਭਾਈ, ਸ਼ੁਰੂਆਤ ਦੋ ਇੱਧਰ ਜਰਸੀ ਖੜੀਆਂ, ਇਹਨਾਂ ਤੋਂ ਕਰ ਲੈਂਦੇ ਆ।
ਹਾਂ ਬਾਈ।
ਰੇਟ ਅੱਜ ਫੇਰ ਪੁੱਠੇ ਦਾ ਹਿਸਾਬ ਰੱਖਾਂਗੇ।
ਰੇਟ ਬਾਈ ਬਾਈ ਰੇਟ ਜਿਹੜੇ ਅੱਜ ਵਾਲੇ ਰੇਟ ਨੇ ਜਮੀ ਵਾਜਬ, ਵੀ ਹਰ ਹਰ ਜ਼ਿਮੀਂਦਾਰ, ਹਰ ਕਿਸਾਨ, ਹਰੇਕ ਫਾਰਮਰ, ਹਰ ਬੰਦਾ ਖਰੀਦ ਸਕਦਾ। ਵੀ ਇਦਾਂ ਦੇ ਰੇਟ ਨੇ ਅੱਜ ਗਾਵਾਂ ਦੇ ਵੀ ਜਮੀ ਵਾਜਬ, ਜਿਹਦੇ ਵਿੱਚ ਵੀ no loss loss no profit ਵਾਲਾ ਕੰਮ।
ਠੀਕ ਹੈ, ਠੀਕ ਹੈ।
ਪੰਜ ਵਹਿੜਾਂ ਸੂਈਆਂ ਹੋਈਆਂ ਨੇ, ਜੇ ਉਹਨਾਂ ਦੇ ਵਿੱਚ ਕੋਈ ਦੋ ਖਰੀਦਦਾ ਜਾਂ ਪੰਜੇ ਇਕੱਠੀਆਂ ਖਰੀਦਦਾ ਤਾਂ ਇੱਕ ਲੱਖ ਤੇ ਪੰਜ ਹਜ਼ਾਰ ਦਾ ਰੇਟ ਦੇ ਦਿਆਂਗੇ।
ਹੂੰ ਹੂੰ
ਦੁੱਧ ਦੀ ਕੰਪੈਸਿਟੀ ਪੱਚੀ ਤੋਂ ਤੀਹ ਕਿਲੋ ਆ।
ਠੀਕ ਹੈ। ਹੂੰ
ਪੰਜ ਉਹਨਾਂ ਦੇ ਵਿੱਚ ਦੋ ਫਸਟ ਟਾਈਮਰ, ਇੱਕ ਦੋ ਦੰਦ, ਇੱਕ ਚਾਰ ਦੰਦ, ਤੇ ਉਹਨਾਂ ਦੇ ਮਗਰ ਪੰਜ ਗਾਵਾਂ ਸੂਈਆਂ ਨੇ।
ਠੀਕ ਹੈ, ਉਹ ਦਿਖਾ ਦਿੰਦੇ ਆਪਾਂ।
ਇੱਕ ਜਿਹੜੀ ਹੁਣ ਸੂਈ ਉਹਨੇ ਮੇਲ ਦਿੱਤਾ, ਬਾਕੀ ਚਾਰਾਂ ਮਗਰ ਵੱਛੀਆਂ ਨੇ।
ਠੀਕ ਹੈ।
ਹਾਂਜੀ
ਤੇ ਇੱਥੋਂ ਸ਼ੁਰੂਆਤ ਜਰਸੀਆਂ ਤੋਂ ਕਰ ਲੈਂਦੇ ਬਾਈ।
ਹਾਂ ਬਾਈ, ਇਹ ਬਾਈ ਆਪਾਂ ਘੰਡੇ ਬੰਨੇ ਫਾਰਮ ਚੋਂ ਲਈ ਆਪਣੇ ਭਦੌੜ ਕੋਲੋਂ।
ਠੀਕ ਹੈ। ਹੂੰ
ਪਹਿਲੇ ਸੂਈ ਦੀ ਛੱਬੀ ਕਿਲੋ ਦੀ ਬਾਈ ਨੇ ਦੱਸਿਆ ਵੀ ਆਪਾਂ ਇਹਦੀ ਮਿਲਕਿੰਗ ਕੀਤੀ ਆ, ਤੇ ਪੰਜਾਹ ਜ਼ੀਰੋ ਬਾਹਠ ਦੀ ਇਹ ਆਪ ਜਿਹੜਾ ਬਾਈ ਨੇ ਆਪਾਂ ਨੂੰ ਦੱਸਿਆ ਇਹਦਾ ਰਿਕਾਰਡ।
ਹੂੰ ਠੀਕ ਹੈ। ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਇਹ ਬਾਈ ਪਰਸੋਂ ਸ਼ਾਮ ਨੂੰ ਸੂਈ ਆ, ਦੁੱਧ ਨਾਰਮਲ ਤੀਹ ਕਿਲੋ ਦੁੱਧ ਦੇ ਦੂਗੀ।
ਠੀਕ ਹੈ। ਬੱਚਾ ਇਹਦੇ ਨਾਲ ਬੱਚੀ, ਇਹਦੇ ਨਾਲ ਮੇਲ।
ਮੇਲ ਆ ਬਾਈ। ਹਾਂ, ਰੇਟ ਬਾਈ ਇਹ ਵੱਛੀ ਆਪਾਂ ਇੱਕ ਲੱਖ ਤੀਹ ਹਜ਼ਾਰ ਦੇ ਵਿੱਚ ਦੋ ਸੌ ਕਿਲੋਮੀਟਰ ਤੱਕ ਪਹੁੰਚ ਕਰ ਦਾਂਗੇ।
ਇਹਦਾ ਰੇਟ ਕੀ ਰਹਿਣਾ ਪ੍ਰਦੀਪ? ਠੀਕ ਹੈ, ਖੋਲ੍ਹੀਂ ਬਾਈ। ਸੋ ਦੋਸਤੋ, ਇੱਕ ਲੱਖ ਤੇ ਤੀਹ ਹਜ਼ਾਰ ਦੀ ਜਰਸੀ ਇਹ ਗਾਂ ਮਿਲੂਗੀ। ਸੂਆ ਇਹਦਾ ਦੂਜਾ, ਪੰਜਾਹ ਜ਼ੀਰੋ ਬਾਹਠ ਦੀ ਬਾਈ ਕਹਿੰਦਾ ਦੱਸਦੇ ਆ ਵੀਰ।
ਆਪਾਂ ਫਾਰਮ ਵਾਲੇ ਬਾਈ ਦਾ ਨੰਬਰ ਵੀ ਦੇ ਦਿਆਂਗੇ ਵੀ ਆਪਾਂ ਨੂੰ ਕੋਈ ਉਹ ਨਹੀਂ ਇਹਦੇ ਵਿੱਚ।
ਠੀਕ ਹੈ, ਓਕੇ,
ਬਹੁਤ ਵਧੀਆ ਵੱਛੀ ਆ। ਵੀਰੇ ਨੇ ਦੱਸਿਆ ਵੀ ਕਹਿੰਦਾ ਵੀ ਅਸੀਂ ਛੱਬੀ ਤੋਂ ਸਤਾਈ ਕਿਲੋ ਦੁੱਧ ਆ ਜਿਹੜਾ ਇਹਦਾ ਜੈਨੂਅਨ ਚੋਇਆ, ਫਸਟ ਟਾਈਮਰ, ਛੇ ਦੰਦ ਆ, ਤੇ ਦੁੱਧ ਦਾ ਕਰਮ ਵਾਲੀ ਤੀਹ ਕਿਲੋ ਦੁੱਧ ਬਾਈ ਇਹ ਜਮਾ ਜਮੀ ਜੈਨੂਅਨ ਦੁੱਧ ਦੇਣ ਵਾਲੀ ਵੱਛੀ ਆ।
ਠੀਕ ਹੈ, ਠੀਕ ਹੈ। ਸੋ ਦੇਖੋ ਦੋਸਤੋ, ਇਹ ਜਰਸੀ ਨਸਲ ਦੇ ਵਿੱਚ ਪੈਂਦੀ ਵੈੜ, ਇਹ ਤੋਂ ਤੁਸੀਂ ਪਿਓਰ ਜਰਸੀ ਬਹੁਤ ਸੋਹਣੀ ਤਿਆਰ ਕਰ ਸਕਦੇ ਹੋ। ਚੰਗਾ ਹਵਾਨਾ ਹੈ, ਹੱਥੀਂ ਚਵਾਈ ਵਾਲਾ ਥਣ ਹੈ, ਨਾੜਾਂ ਹਵਾਨੇ ਤੇ ਚੰਗਾ ਦਿਸਦੀਆਂ, ਬਾਕੀ ਵਜਨ ਵੈੜ ਦਾ ਦੱਸਦਾ ਵੀ ਇਹ ਦੁੱਧ ਸੋਹਣਾ ਦੇਊਗੀ।
ਬਹੁਤ ਸੋਹਣਾ ਦੁੱਧ ਬਾਈ। ਇੱਕ ਤਾਂ ਆਪਾਂ ਕਹਿ ਦਿੰਨੇ ਆ ਜੇ ਇਹਨੂੰ ਦੁੱਧ ਦੇਣ ਵਾਲੀ ਵੱਛੀ ਆ ਤੀਹ ਕਿਲੋ, ਜਿਵੇਂ ਆਪਾਂ ਕਹਿ ਦਿੰਦੇ ਆ ਵੀ ਟਾਈਮ ਦਾ ਤੀਹ ਕਿਲੋ ਅੱਡਰ ਦੀ, ਜਦੋਂ ਇਹ ਪਰਸੋਂ ਸੂਈ ਆ ਬਾਈ ਜਗਦੀਸ਼, ਜਮਾ ਥੋੜੇ ਅੱਡਰ ਤੇ ਸੂਈ ਆ। ਮੈਂ ਬਾਈ ਨੂੰ ਪੁੱਛਿਆ ਮੈਂ ਯਾਰ ਇਦਾਂ ਕਾਹਤੋਂ ਸੂਪੀ ਇਹ?
ਸਹੀ। ਹੂੰ
ਉਹ ਕਹਿੰਦਾ ਵੀ ਜਿਹੜੀਆਂ ਵੀ ਇਹ ਟ੍ਰਾਂਜੈਕਸ਼ਨ ਤੇ ਚੱਲਦੀਆਂ ਨੇ ਵੈੜਾਂ ਸਾਡੀਆਂ, ਵੀ ਅੱਜ ਤੋਂ ਪੰਦਰਾਂ ਦਿਨਾਂ ਬਾਅਦ ਉਹੀ ਗੱਲ ਤੇ ਕੱਲ ਕੁਛ ਸੀ ਅੱਜ ਕੁਛ ਆ।
ਹੂੰ ਹੂੰ ਠੀਕ ਹੈ। ਇਹਦੇ ਨਾਲ ਜਿਹੜੀ ਵੈੜ ਖੜੀ ਹੈ,
ਜਿਹੜੀ ਇਹ ਬਾਈ ਇਹਦਾ ਆਪਾਂ ਨੂੰ ਟੈਸਨ ਦੀ ਦੱਸਿਆ ਤੇ ਜਿੱਗ ਤੋਂ ਅੱਗੇ ਪ੍ਰੈਗਨੈਂਟ ਦੱਸਿਆ, ਚੌਵੀ ਕਿਲੋ ਇਹਦਾ ਦੁੱਧ ਦਿੱਤਾ ਹੋਇਆ।
ਹੂੰ ਸੂਆ ਇਹਦਾ ਵੀ ਦੂਜਾ ਹੀ ਹੈ।
ਦੂਜਾ ਸੂਆ ਛਿੱਗੀ ਆ ਬਾਈ ਇਹ ਵੀ।
ਠੀਕ ਹੈ, ਇਹਦਾ ਰੇਟ ਕੀ ਰਹਿਣਾ?
ਰੇਟ ਬਾਈ ਇੱਕ ਲੱਖ ਪੰਜ ਹਜ਼ਾਰ ਰੁਪਇਆ, ਪਹੁੰਚ ਕਰ ਦਿਆਂਗੇ ਇਹਦੀ ਆਪਾਂ ਦੋ ਸੌ ਕਿਲੋਮੀਟਰ ਤੱਕ। ਕੋਈ ਕੱਲੀ ਮੰਗਾ ਲੇ, ਜੋੜਾ ਬਣਦਾ ਇਹ ਦੋ ਪੈਂਤੀ ਦਾ।
ਹੂੰ
ਜੇ ਕਿਸੇ ਨੇ ਜੋੜੇ ਦੀ ਪਹੁੰਚ ਕਰਾਉਣੀ ਹੋਈ ਤਾਂ ਪੰਜ ਹਜ਼ਾਰ ਛੋੜ ਦੇ ਦਾਂਗੇ ਤੇ ਪਹੁੰਚ ਦੇ ਦਾਂਗੇ।
ਠੀਕ ਹੈ, ਤੋਰ ਦੇ ਬਈ। ਸੋ ਦੋਸਤੋ ਇਹ ਇੱਕ ਲੱਖ ਪੰਜ ਹਜ਼ਾਰ ਦੀ, ਨਾਲ ਇੱਕ ਲੱਖ ਤੀਹ ਹਜ਼ਾਰ ਦੀ, ਜੋੜਾ ਦੋ ਪੈਂਤੀ ਦਾ ਬਣਦਾ, ਪਰ ਦੋ ਤੀਹ ਚ ਬਾਈ ਕਹਿੰਦਾ ਵੀ ਪਹੁੰਚ ਕਰ ਦਿਆਂਗੇ, ਪੰਜ ਛੋਟ ਹੋ ਜੂਗੀ, ਪਲੱਸ ਕਿਰਾਇਆ ਜਿਹੜਾ ਉਹ ਪੰਜ ਸੱਤ ਹਜ਼ਾਰ ਜਿੰਨਾ ਵੀ ਬਣਦਾ।
ਜਿੰਨੇ ਵੀ ਜਾਨਵਰ ਆਪਾਂ ਦਿਖਾਵਾਂਗੇ ਵਿਦ ਘਰੇ ਪਹੁੰਚ ਦੇ ਰੇਟ ਦੇਵਾਂਗੇ ਸਾਰੇ।
ਠੀਕ ਹੈ, ਓਕੇ। ਸੋ ਦੇਖੋ ਸਟਰਕਚਰ ਦੱਸੋ ਇਸ ਵੈੜ ਦਾ ਵੀ, ਇਹਨੇ ਦੂਜਾ ਸੂਆ ਸੂਣਾ ਹੈ, ਬਾਈ ਦੱਸਦਾ ਛੇ ਦੰਦ ਹੈ,
ਹਫਤਾ ਰਹਿ ਗਿਆ ਬਾਈ, ਭਲਾ ਪਾਉਣ ਲੱਗ।
ਇੱਕ ਹਫਤਾ ਬਾਕੀ ਹੈ। ਹਵਾਨਾ ਤੁਹਾਡੇ ਸਾਹਮਣੇ ਆ, ਉਧਰ ਦੀ ਘੁਮਾਇਆ ਕਰ ਥੋੜਾ। ਹਾਂ ਹੁਣ ਜਾਣ ਦੇ। ਸੋ ਦੋਸਤੋ ਇਧਰਲੇ ਪਾਸਿਓਂ ਸੂਰਜ ਪੈਂਦਾ ਤਾਂ ਚਮਕ ਪਸ਼ੂ ਚ ਜਾਂ ਰੰਗ ਜਿਹੜਾ ਤੁਹਾਨੂੰ ਕਲੀਅਰ ਦਿਸ ਜਾਂਦਾ।
ਚੱਲ ਬੇਟੇ ਚੱਲ।
ਸੋ ਇਹ ਦੋ ਜਰਸੀ ਦਿਖਾਉਣੀਆਂ ਸੀ, ਇਹ ਤੋਂ ਬਿਨਾ ਐਚ ਐਫ ਗੱਭਣ ਦਿਖਾਵਾਂਗੇ, ਫਿਰ ਤੁਹਾਨੂੰ ਸੂਈਆਂ ਸਵਾਈਆਂ ਦਿਖਾਉਣੀਆਂ। ਸੋ ਰੇਟ ਬਾਈ ਦੱਸ ਦੂਗਾ ਤੁਹਾਨੂੰ। ਦੋ ਗਾਵਾਂ ਦਿਖਾਤੀਆਂ, ਇਹਨਾਂ ਚੋਂ ਜਿਹੜੀ ਤੁਹਾਨੂੰ ਚੰਗੀ ਲੱਗਦੀ ਹੈ ਉਹਦੇ ਲਈ ਕੰਟੈਕਟ ਬਾਈ ਨਾਲ ਕਰ ਲਿਓ। ਇਧਰਲੇ ਪਾਸੇ ਪ੍ਰਦੀਪ ਭਾਈ ਇਹ ਗੱਭਣ ਹੈ?
ਇਹ ਬਾਈ ਅੱਠ ਵੈੜਾਂ ਨੇ, ਇਹਨਾਂ ਦਾ ਜਮਾ ਜਿਹੜਾ ਪਹੁੰਚ ਵਾਲਾ ਰੇਟ ਆ, ਕੋਈ ਵੀਰ ਦੋ ਖਰੀਦਦਾ ਤਾਂ ਦੋ ਮੰਨ ਕੇ ਵੀ ਜੇ ਅੱਠੇ ਖਰੀਦਣੀਆਂ ਨੇ ਕਿਸੇ ਨੇ ਤਾਂ ਦੋ ਸੌ ਕਿਲੋਮੀਟਰ ਤੱਕ ਪਹੁੰਚ ਦੇ ਦਿਆਂਗੇ ਤੇ ਇੱਕ ਲੱਖ ਤੇ ਗਿਆਰਾਂ ਹਜ਼ਾਰ ਦਾ ਭਾਅ ਦੇ ਦਾਂਗੇ ਇੱਕ ਗਾਂ ਦਾ।
ਹੂੰ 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 ਠੀਕ ਠੀਕ ਹੈ।
ਤੇ ਮੰਨ ਕੇ ਚਲੋ ਜੇ ਕਿਸੇ ਨੇ ਦੋ ਵਿੱਚੋਂ ਪਰਚੇਜ ਕਰਨੀਆਂ ਨੇ ਤਾਂ ਵੀ ਆਪਾਂ ਦੋ ਗਾਵਾਂ ਦਾ ਇਹੀ ਰੇਟ, ਜਿਵੇਂ ਮੰਨ ਕੇ ਵੀ ਦੋ ਲੱਖ ਤੇ ਬਾਈ ਹਜ਼ਾਰ ਰੁਪਿਆ ਤੇ ਪਹੁੰਚ ਦੋ ਸੌ ਕਿਲੋਮੀਟਰ ਤੱਕ।
ਹੂੰ ਠੀਕ ਹੈ। ਲੈ ਬਈ ਇੱਕ ਇੱਕ ਕਰਕੇ ਤੋਰ ਦਈਏ, ਨਾਲ ਡਿਟੇਲ ਦੱਸਦੇ ਜਾਵਾਂਗੇ। ਇਹ ਪਹਿਲੇ ਨੰਬਰ ਤੇ ਗਾਂ ਪ੍ਰਦੀਪ।
ਜਿਹੜੀ ਇਹ ਵੈੜ ਆ ਬਈ ਇਹਨੇ ਪੈਂਤੀ ਤੋਂ ਛੱਤੀ ਕਿਲੋ ਦੁੱਧ ਦਿੱਤਾ ਹੋਇਆ, ਬਹੁਤ ਇੱਥੇ ਵਧੀਆ ਫਾਰਮ ਚੋਂ ਆਪਾਂ ਨੇ ਲਈ ਆ।
ਹੂੰ ਹੂੰ
ਸੀਮਨ ਜਿਹੜਾ ਇਹਦੇ ਲੱਗਿਆ ਅੱਗੇ ਨਾਰਮਲ ਲੱਗਿਆ ਹੋਇਆ, ਸੈਕਸਡ ਨਹੀਂ ਲੱਗਿਆ, ਲੱਗਿਆ ਰਮਾਡਾ ਦਾ ਹੋਇਆ।
ਠੀਕ ਹੈ।
ਹਾਂਜੀ, ਦਿਨ ਬਾਈ ਇਹ ਦਸ ਬਾਰਾਂ ਦਿਨ ਨਾਰਮਲ, ਹਫ਼ਤੇ ਤੋਂ ਦਸ ਦਿਨਾਂ ਦੀਆਂ ਕੱਚੀਆਂ ਨੇ।
ਇਹ ਦਿਨ ਕਿੰਨੇ ਕੁ ਲੈ?
ਇਹਨਾਂ ਦੇ ਵਿੱਚ ਇੱਕ ਵੱਛੀ ਫਸਟ ਟਾਈਮਰ ਆ, ਬਾਕੀ ਸੈਕੰਡ ਟਾਈਮਰ ਆ।
ਹੂੰ ਸੋ ਦੋਸਤੋ
ਜਿਹੜੀ ਇਹਨਾਂ ਦੀ ਮਿਲਕਿੰਗ ਸਾਰੀਆਂ ਦੀ ਤੀਹ ਤੋਂ ਪਲੱਸ ਵਾਲੀਆਂ ਨੇ ਬਾਈ।
ਸਹੀ ਹੈ। ਸੋ ਇਹ ਗਾਂ ਦੇਖੋ ਤੇ ਨਾਲ ਇੱਕ ਹੋਰ ਨਾ ਖਰੀਦ ਲਓਗੇ ਤਾਂ ਦੋ ਲੱਖ ਬਾਈ ਹਜ਼ਾਰ ਚ ਅੰਦਾਜ਼ਾ ਲਾਓ, ਇੱਕ ਚੰਗੀ ਵੈੜ ਤੁਹਾਨੂੰ ਇੱਕ ਲੱਖ ਗਿਆਰਾਂ ਹਜ਼ਾਰ ਦਾ ਭਾਅ ਪੈ ਜਾਣਾ। ਦੋ ਸੌ ਕਿਲੋਮੀਟਰ ਤੱਕ ਪਹੁੰਚ ਵੀ ਹੈ, ਜਾਣੀ ਲਗਭਗ ਜੇ ਮੰਨੀਏ ਤਾਂ ਅੱਧਾ ਪੌਣਾ ਪੰਜਾਬ ਕਵਰ ਹੋ ਜਾਂਦਾ ਦੋ ਸੌ ਕਿਲੋਮੀਟਰ ਦੇ ਵਿੱਚ, ਅੱਧਾ ਪੰਜਾਬ ਤਾਂ ਪੱਕਾ ਹੀ ਹੈ ਕਵਰ ਹੋ ਜਾਣਾ।
ਬਾਈ ਵੈੜਾਂ ਵੀ ਇਦਾਂ ਦੀਆਂ ਨੇ, ਜੇ ਕੱਲੀ ਕੱਲੀ ਆਪਾਂ ਸਿੰਗਲ ਪੀਸ ਵੇਚਦੇ ਤਾਂ ਸਵਾ ਲੱਖ ਤੋਂ ਪਲੱਸ ਦੀਆਂ ਹੈਗੀਆਂ ਨੇ, ਕਿਉਂਕਿ ਆਪਾਂ ਹਰ ਰੋਜ਼ ਜਾਨਵਰ ਇਹ ਵੀ ਆਪਾਂ ਸਿਰਫ ਇਹ ਕੀਤਾਗਾ ਵੀ ਚਲੋ ਲਾਸਟ ਦੇਣਾ ਵੀ ਚਲੋ ਪਿਛਲੇ ਸਾਲ ਦਾ ਵੀ ਚਲੋ ਜਿਹੜਾ ਵੀ ਕੋਈ ਲਿਜਾਊਗਾ ਤੇ ਯਾਦ ਕਰੂਗਾ ਵੀ ਆਪਾਂ ਵੈੜ ਖਰੀਦੀ ਸੀ, ਵੀ ਹਰ ਬੰਦੇ ਵੀਰ ਦੇ ਖਰੀਦਣ ਦੇ।
ਸਹੀ ਹੈ, ਠੀਕ।
ਹੁਣ ਆਹ ਵੱਛੀ ਹੈ ਬਾਈ, ਇਹਨੇ ਤੇਤੀ ਕਿਲੋ ਦੁੱਧ ਦਿੱਤਾ।
ਹੂੰ
ਜੇ ਕੋਈ ਅੱਗੇ ਵੇਚਣ ਵਾਲਾ ਵੀ ਤਿਆਰ ਕਰਕੇ ਲੈਂਦਾ, ਅੱਗੇ ਵੇਚਣ ਦੇ ਵਿੱਚ ਵੀ ਇਹ ਬਹੁਤ ਸੋਹਣੇ ਮੁਨਾਫੇ ਵਾਲੀਆਂ ਵੈੜਾਂ ਨੇ।
ਸੋ ਦੋਸਤੋ ਇਹ ਦੋ ਤੁਹਾਨੂੰ ਦਿਖਾਤੀਆਂ, ਖਰੀਦ ਜਿਹੜੀਆਂ ਮਰਜ਼ੀ ਦੋ ਲਿਓ, ਇਹ ਨਹੀਂ ਹੈ ਵੀ ਪਹਿਲਾ ਦੂਜਾ ਨੰਬਰ ਇਕੱਠੀਆਂ ਲੈਣੀਆਂ, ਤੁਸੀਂ ਛਾਂਟ ਕੇ ਲੈ ਲਿਓ। ਦੋ ਦੋ ਕਰਕੇ ਖਰੀਦ ਲਓਗੇ ਤਾਂ ਭਾਅ ਪੁੱਠਾ ਜਿਹੜਾ ਉਹ ਤੁਹਾਨੂੰ ਇੱਕ ਲੱਖ ਗਿਆਰਾਂ ਹਜ਼ਾਰ ਦਾ ਪੈ ਜਾਣਾ ਹੈ। ਸੋ ਦੋ ਦਿਖਾਤੀਆਂ, ਤਿੰਨ ਨੰਬਰ ਵਾਲੀ ਗਾਂ ਦਿਖਾਉਣੇ।
ਤੋਰ ਬੱਤ ਕੱਲੀ ਕੱਲੀ ਜਲਦੀ। ਇਹਨੇ ਬਾਈ ਤੀਹ ਤੋਂ ਪਲੱਸ ਦੁੱਧ ਦਿੱਤਾ। ਇਹਦੇ ਹਲੇ ਬਾਰਾਂ ਦਿਨ ਵੱਛੀ ਦੇ ਪਏ ਨੇ, ਹਲੇ ਬਿਲਕੁਲ ਸ਼ਹਿਦ ਮਾਰਦੀ ਆ।
ਠੀਕ ਹੈ,
ਬਾਕੀ ਸੀਮਨ ਰਿਕਾਰਡ ਨਾ ਸਾਰੀਆਂ ਦਾ ਬਾਈ।
ਠੀਕ ਹੈ, ਲਿਆ ਬਈ ਮੋੜ।
ਇਹਨਾਂ ਦੇ ਵਿੱਚ ਇੱਕ ਵੈੜ ਆ ਜੋ ਪੰਦਰਾਂ ਦਿਨਾਂ ਦੀ ਬਾਈ ਕੱਚੀ ਆ, ਬਾਕੀ ਸਾਰੀਆਂ ਹਫ਼ਤੇ ਤੋਂ ਦਸ ਦਿਨ ਬੰਦ।
ਠੀਕ ਹੈ। ਸੋ ਤੁਸੀਂ ਕੰਟੈਕਟ ਬਾਈ ਨਾਲ ਕਰ ਸਕਦੇ ਹੋ। ਦੋਸਤੋ ਇਹ ਵੀ ਵੈੜ ਤਿੰਨ ਨੰਬਰ ਤੇ ਤੁਹਾਨੂੰ ਦਿਖਾਈ ਹੈ।
ਬਾਕੀ ਇੱਕ ਗੱਲ ਹੋਰ ਆ ਬਾਈ, ਕਈ ਵਾਰ ਕੋਈ ਵੀਰ ਕਹਿੰਦਾ ਉਹਦੇ ਰੇਟ ਵੀ ਵਾਜਬ, ਕਈ ਵਾਰ ਦੂਰ ਵੀਰ ਬੈਠੇ ਨੇ, ਸਾਰੀਆਂ ਹਾਈਟ ਦਾ ਅੰਦਾਜ਼ਾ ਇੱਥੋਂ ਦੇਖ ਸਕਦਾ ਵੀ ਪੂਰੇ ਹਾਈਟ ਵਾਲੀਆਂ, ਇਹਨਾਂ 'ਚ ਕ੍ਰਾਸ ਗਾਂ ਕੋਈ ਨਹੀਂ ਹੈਗੀ।
ਹੂੰ, ਠੀਕ ਹੈ।
ਇਹਨੇ ਬਾਈ ਪੈਂਤੀ ਛੱਤੀ ਕਿਲੋ ਦੁੱਧ ਦਿੱਤਾ ਹੋਇਆ।
ਹੂੰ,
ਇਹਦੇ ਪੰਦਰਾਂ ਦਿਨ ਕੱਲੀ ਸਿਰਫ ਇਹ ਗਾਂ ਪੰਦਰਾਂ ਦਿਨਾਂ ਦੀ ਕੱਚੀ ਆ,
ਠੀਕ ਹੈ। ਸੋ ਇਹ ਪੰਦਰਾਂ ਦਿਨਾਂ ਦੀ ਕੱਚੀ ਹੈ ਦੋਸਤੋ, ਇਹਨੂੰ ਤੁਸੀਂ ਕਿਸੇ ਹੋਰ ਵੈੜ ਨਾਲ ਖਰੀਦ ਲਿਓ ਜੇ, ਤਿਆਰ ਹੋ ਕੇ ਚੰਗੀ ਗਾਂ ਬਣਨਾ। ਢਾਂਚਾ ਬਹੁਤ ਸੋਹਣਾ ਇਸ ਗਾਂ ਦਾ, ਤੁਸੀਂ ਦੇਖ ਸਕਦੇ
ਵਿਕੂਗੀ ਬਾਈ। ਪਰ ਆਪਾਂ ਪਹਿਲਾਂ ਵੀ ਦੱਸਿਆ ਵੀ ਆਪਾਂ ਤਾਂ ਲਾਸਟ ਪਾਸੇ ਜਿਵੇਂ ਆਪਾਂ ਕਹਿੰਦੇ ਵੀ ਨਵੇਂ ਸਾਲ ਦੇ ਚਲੋ ਗਿਫਟ ਹੀ ਆ, ਜਿਹੜਾ ਵੀ ਵੀਰ ਖਰੀਦੂਗਾ।
ਹੋ। ਹੂੰ
ਚਲੋ ਹਰੇਕ ਵੀਰ ਦੇ ਬਜਟ ਦੇ ਵਿੱਚ ਆਉਣ ਵਾਲੀਆਂ ਗਾਵਾਂ ਨੇ, ਵੀ ਇੱਕ ਜਾਨਵਰ ਹੁੰਦਾ ਵੀ ਬਜਟ ਤੋਂ ਬਾਹਰ ਹੋ ਜਾਂਦਾ, ਡੇਢ ਦੋ ਲੱਖ ਰੁਪਇਆ ਹਰ ਵੀਰ ਨਹੀਂ ਲਾ ਸਕਦਾ।
ਹੂੰ
ਬਾਕੀ ਹਰ ਵੀਰ ਦਾ ਸੁਪਨਾ ਹੁੰਦਾ ਵੀ ਤੇ ਤੀਹ ਕਿਲੋ ਵਾਲੀ ਗਾਂ ਮਿਲੇ ਸਾਨੂੰ।
ਹੂੰ,
ਉਹ ਪਹਿਲਣ ਤੋਰ ਦੇ ਆ, ਪਹਿਲਣ ਤੋਰ ਦੇ, ਪਹਿਲਣ ਤੋਰ ਦੇ ਭਾਈ ਦੀ ਬਹੁਤ ਹੈ ਆ, ਤੋਰ ਦੇ ਪਰਲੀ। ਇਹ ਫਸਟ ਟਾਈਮਰ ਆ ਬਾਈ, ਚਾਰ ਦੰਦ ਦਾ ਤਿਆਰ ਆ, ਅੱਜ ਵੀ ਸੂ ਸਕਦੀ ਆ, ਕੱਲ ਨੂੰ ਵੀ ਸੂ ਸਕਦੀ ਆ।
ਠੀਕ ਹੈ। ਸੋ ਦੋਸਤੋ ਦੇਖੋ ਬਿਲਕੁਲ ਤਿਆਰ ਆ ਇਹ, ਹਵਾਨਾ ਦੇਖੋ, ਚੰਗਾ ਢਾਂਚਾ। ਮੈਂ ਫੇਰ ਧਿਆਨ ਚ ਲਿਆ ਰਿਹਾ ਵੀ ਇੱਕ ਲੱਖ ਤੇ ਗਿਆਰਾਂ ਹਜ਼ਾਰ ਰੇਟ ਦੋ ਨਾਲ ਇਕੱਠੇ ਖਰੀਦਣ ਤੇ।
ਚੱਲ ਪੁੱਤ ਚੱਲ।
ਬੱਚੇ ਨੂੰ ਇਹਨੇ ਜਨਮ ਦੇ ਦੇਣਾ ਜਦੋਂ ਤੱਕ ਹੋ ਸਕਦਾ ਤੁਸੀਂ ਖਰੀਦੋ ਉਦੋਂ ਨੂੰ ਸੂਪੇ, ਤਿਆਰੀ ਫੁੱਲ ਆ ਕਰਮ ਵਾਲੀ ਦੀ, ਹਵਾਨਾ ਫਿਕਸ ਆ, ਸੋਹਣਾ।
ਬਾਈ ਜਿਹੜਾ ਇਹ ਰੇਟ ਆ ਨਾ ਅੱਜ ਵਾਲਾ, ਕਿਤੇ ਵੀ ਚਲੋ ਵੀਰ ਇੱਥੇ ਖੁਸ਼ ਤਾਂ ਆਪਾਂ ਕਿਸੇ ਨੂੰ ਨਹੀਂ ਕਰ ਸਕਦੇ ਵੀ ਆਪਾਂ ਇੰਨੇ ਜਾਨਵਰ ਆਪਾਂ ਵੇਚੇ ਆ, ਅੱਗੇ ਵੀ ਆਉਂਦੀ ਜਾਂਦੇ ਰਹਿੰਦੇ ਆ, ਪਰ ਜਿਹੜੇ ਇਹ ਰੇਟ ਨੇ, ਇਹ ਰੇਟ ਕਿਤੇ ਵੀ ਨਹੀਂ ਅੱਜ ਦੇ ਟਾਈਮ ਦੇ ਵਿੱਚ।
ਹੂੰ, ਠੀਕ ਹੈ।
ਇਹਨੇ ਬਾਈ ਤੀਹ ਕਿਲੋ ਦੁੱਧ ਦਿੱਤਾ ਜਿਹੜਾ ਜੈਨੂਅਨ ਵੱਛੀ ਨੇ।
ਹੂੰ,
ਹੁਣ ਦੂਜਾ ਸੂਆ, ਬਾਰਾਂ ਦਿਨਾਂ ਦੀ ਕੱਚੀ ਆ, ਬਹੁਤ ਪਿਆਰੀ ਵੱਛੀ ਆ। ਬਰੀਡ ਬਰੀਡ ਕੁਆਲਿਟੀ ਦਾ ਬਾਈ ਜਿੰਨੇ ਵੀ ਜਾਨਵਰ ਆਪਾਂ ਦਿਖਾ ਰਹੇ ਆ, ਇਹਨਾਂ ਦੇ ਵਿੱਚ ਕੋਈ ਵੀ ਜਾਨਵਰ ਕ੍ਰਾਸ ਪੰਚ ਨਹੀਂ।
ਠੀਕ ਹੈ।
ਨਸਲ, ਕੁਆਲਿਟੀ, ਲੰਬਾਈ, ਹਾਈਟ, ਹਰ ਚੀਜ਼ ਜੈਨੂਅਨ ਆ।
ਅੱਛਾ ਪ੍ਰਦੀਪ, ਕਈ ਵਾਰਾਂ ਕਿਸੇ ਬੰਦੇ ਨੇ ਇੱਕ ਨਾਲ ਖਰੀਦਣਾ ਹੁੰਦਾ ਤਾਂ ਵੀ ਕਾਲ ਤਾਂ ਕਰ ਲੈਣਾ।
ਜੇ ਇੱਕ ਬਾਈ ਜੇ ਇੱਕ ਖਰੀਦਣੀ ਆ ਬਾਈ ਤਾਂ ਇੱਕ ਲੱਖ ਸੋਲਾਂ ਹਜ਼ਾਰ ਦੀ ਜਿਹੜੀ ਮਰਜ਼ੀ ਲੈ ਜੇ, ਜਿਹੜੀ ਮਰਜ਼ੀ ਲੈ ਜੇ।
ਠੀਕ ਹੈ, ਇੱਕ ਸੋਲਾਂ ਦੀ। ਠੀਕ ਹੈ, ਓਕੇ। ਸੋ ਦੋਸਤੋ ਜੇ ਕੱਲੀ ਖਰੀਦਦੇ ਹੋ ਤੇ ਇੱਕ ਲੱਖ ਸੋਲਾਂ ਹਜ਼ਾਰ ਦੀ ਜਿਹੜੀ ਮਰਜ਼ੀ।
ਬਾਕੀ ਆ ਕੇ ਦੇਖੋ ਪਸ਼ੂ, ਕੋਲ ਖੜੋ ਜਿਹੜਾ ਤੁਹਾਨੂੰ ਜੱਚਦਾ।
ਬਹੁਤ ਵਧੀਆ ਜਾਨਵਰ ਆ, ਨਵੇਂ ਜਾਨਵਰ ਆ ਬਾਈ ਜੰਗ। ਹੁਣ ਅੱਗੇ ਆ ਵੱਛੀ ਆ ਗਈ, ਇਹਨੇ ਤੇਤੀ ਕਿਲੋ ਦੁੱਧ ਦਿੱਤਾ ਹੋਇਆ ਕਰਮ ਵਾਲੀ ਨੇ। ਹੁਣ ਦੂਜਾ ਸੂਆ ਅੱਗੇ ਇਹਨੇ ਸੂਣਾਗਾ। ਇੰਨਾ ਕੁ ਸੋਹਣਾ ਅੱਡਰ ਕੁਆਲਿਟੀ, ਫੇਸ ਕੁਆਲਿਟੀ ਤੋਂ ਲਾ ਕੇ ਵੀ ਬਹੁਤ ਜ਼ਿਆਦਾ ਪਿਆਰਾ ਜਾਨਵਰ ਆ। ਸਾਰੀਆਂ ਦੇ ਹੱਥੀ ਚਵਾਈ ਵਾਲੇ ਥਣ ਆ, ਹਰ ਤਰ੍ਹਾਂ ਦੇ ਜਾਨਵਰ, ਨਾੜਾਂ ਨੂੜਾਂ ਲੇਵੇ ਤੇ ਬਹੁਤ ਵਧੀਆ ਜਾਨਵਰ ਆ।
ਹੂੰ ਸੋ ਇੱਕ ਲੱਖ ਤੇ ਸੋਲਾਂ ਹਜ਼ਾਰ ਦੇ ਹਿਸਾਬ ਤੇ ਕੱਲੀ ਜਿਹੜੀ ਮਰਜ਼ੀ, ਤੇ ਜੇ ਪੁੱਠਾ ਖਰੀਦਦੇ ਹੋ ਤਾਂ ਇੱਕ ਲੱਖ ਗਿਆਰਾਂ ਹਜ਼ਾਰ ਦੇ ਹਿਸਾਬ ਤੇ ਜੇ
ਜੇ ਜੋੜਾ ਖਰੀਦਣਾ ਤਾਂ ਇੱਕ ਲੱਖ ਬਾਈ ਹਜ਼ਾਰ ਦਾ ਜੋੜਾ, ਪਹੁੰਚ ਵਿਦ ਕਿਰਾਇਆ ਘਰ ਤੱਕ।
ਦੋ ਦੋ ਬਾਈ ਦਾ ਹਨਾ, ਸੌਰੀ ਹਾਂ ਦੋ ਬਾਈ ਦਾ ਦੱਸੋ ਜੋੜਾ ਇੱਕ ਲੱਖ ਗਿਆਰਾਂ ਹਜ਼ਾਰ ਦੇ ਹਿਸਾਬ ਤੇ ਇੱਕ ਬੰਦ ਬਈ।
ਦੋ ਬਾਈ ਦਾ।
ਸੋ ਇਹ ਤੋਂ ਬਿਨਾਂ ਹੁਣ ਆਪਾਂ ਤੁਹਾਨੂੰ ਸੂਈਆਂ ਸਵਾਈਆਂ ਗਾਵਾਂ ਦਿਖਾਉਣੇ ਆ। ਪ੍ਰਦੀਪ ਭਾਈ, ਇਹ ਛੇ ਹੋ ਗਈਆਂ ਪਹਿਲਾਂ ਨਾਲ ਮੇਰੇ ਖਿਆਲ ਚ ਸੂਈਆਂ।
ਬਾਈ ਇਹਨਾਂ ਦੇ ਵਿੱਚ ਫਸਟ ਟਾਈਮਰ ਦੋ ਆ ਤੇ ਬਾਕੀ ਮੰਨ ਕੇ ਸੈਕੰਡ ਟਾਈਮਰ ਨੇ, ਛੇ ਵਹਿੜਾਂ ਨੇ।
ਹੂੰ ਠੀਕ ਹੈ।
ਇਹਨਾਂ ਦੇ ਵਿੱਚੋਂ ਦੋ ਦੋ ਦਾ ਜੇ ਕਿਸੇ ਨੇ ਜੋਟਾ ਵੀ ਖਰੀਦਣਾ ਤਾਂ ਵੀ ਆਪਾਂ ਇੱਕ ਪੰਜ ਦਾ ਭਾਅ ਦੇ ਦੇਵਾਂਗੇ।
ਹੂੰ ਹੂੰ
ਕਿਸੇ ਨੇ ਇਕੱਠੀਆਂ ਖਰੀਦਣੀਆਂ ਨੇ ਤਾਂ ਮੰਨ ਕੇ ਵੀ ਪਹੁੰਚ ਕਰ ਦਾਂਗੇ ਮਾਲਕ ਦੇ ਘਰ ਤੱਕ ਦੋ ਸੌ ਕਿਲੋਮੀਟਰ ਤੱਕ। ਕਈ ਵਾਰ ਪਿੱਛੇ ਜਿਵੇਂ ਆਪਾਂ ਵੀਡੀਓ ਪਾਈ ਸੀ, ਬਾਈਆਂ ਦੇ ਫੋਨ ਆਏ ਸੀ ਵੀ ਯਾਰ ਅਸੀਂ ਛੇ ਇਕੱਠੀਆਂ ਖਰੀਦਣੀਆਂ ਸੀ, ਵੀ ਉਦਾਂ ਜੇ ਕਿਸੇ ਨੇ ਇਕੱਠੀਆਂ ਖਰੀਦਣੀਆਂ ਹੋਣ, ਫਸਟ ਟਾਈਮਰ ਦੋ ਦੰਦ ਆ ਗਈ, ਮਗਰ ਵੱਛੀ ਆ, ਕੱਲ ਦੀ ਸੂਈ ਆ, ਬੌਲੇ ਚੋਂ ਖਾਲੀ ਆ, ਬਿਲਕੁਲ ਸਾਫ਼।
ਹੂੰ ਹੂੰ ਠੀਕ ਹੈ, ਤੋਰੀ ਬਈ।
ਤੋਰ ਓਏ
ਸੋ ਦੋਸਤੋ ਇਹ ਇਹ ਪਹਿਲਾ ਸੂਆ, ਦੋ ਦੰਦ ਵੱਛੀ, ਵੱਛੀ ਇਹਦੇ ਨਾਲ ਹੈ।
ਇੱਧਰ ਕੱਢ ਲਾ।
ਇੱਕ ਲੱਖ ਤੇ ਪੰਜ ਹਜ਼ਾਰ ਦੇ ਵਿੱਚ ਦੋ ਨਾਲ ਇਕੱਠੇ ਖਰੀਦਦੇ ਹੋ ਤਾਂ
ਦੋ ਲੱਖ ਦਸ ਹਜ਼ਾਰ ਦਾ ਜੋਟਾ।
ਦੋ ਲੱਖ ਦਸ ਹਜ਼ਾਰ ਦਾ ਜੋੜਾ ਮਿਲ ਜੂਗਾ। ਜੋੜਾ ਰੱਖ ਲਓ ਤੇ ਨਾਲ ਇਹਦੇ ਇੱਕ ਵੱਛੀ ਵੀ ਆ ਜਾਣੀ ਹੈ। ਬਾਕੀ ਇਦੋਂ ਅਗਲੀ ਗਾਂ ਵੀ ਦੇਖਦੇ ਆ, ਕੋਈ ਵੱਛੀ ਵਾਲੀਆਂ ਹੀ ਆ ਬਹੁਤ, ਇੱਕ ਨਾਲ ਹੀ ਬੱਚਾ।
ਬਹੁਤ ਹਾਈਟ ਆ ਬਾਈ, ਪਹਿਲਣ ਵੱਛੀ ਆ, ਪੱਚੀ ਤੋਂ ਛੱਬੀ ਕਿਲੋ ਦੁੱਧ ਜੋ ਮਰਜ਼ੀ ਮੰਨ ਕੇ ਲੈ ਲੇ। ਪਰ ਇਹ ਆਪਾਂ ਰੇਟ ਆਪਾਂ ਪਹਿਲਾਂ ਗੱਲ ਕਰੀਏ ਵੀ ਸਿਰਫ ਇਹ ਆ ਵੀ ਲਾਸਟ ਸਾਲ ਦਾ ਦਿਨ ਆ, ਵੀ ਆਪਾਂ ਇਦਾਂ ਦਾ ਵੀ ਹਰ ਵੀਰ ਦਾ ਸੁਪਨਾ ਪੂਰਾ ਹੋਵੇ ਵੀ ਆਪਾਂ ਵੈੜ ਖਰੀਦਣੀ ਸੀ ਤੇ ਆਪਾਂ ਖਰੀਦ ਲਈ।
ਠੀਕ ਹੈ।
ਆ ਲੈ ਜਾ।
ਸੋ ਦੋਸਤੋ ਦੋ ਹਜ਼ਾਰ ਚੌਵੀ ਦੇ ਵਿੱਚ ਜੇ ਕੋਈ ਵੈੜ ਖਰੀਦਣ ਦਾ ਸੁਪਨਾ ਰੱਖਦਾ ਤਾਂ ਵਾਕਈ ਇਹ ਵੈੜ ਦਾ ਅੰਦਾਜ਼ਾ ਲਾਓ ਵੀ ਤੁਹਾਨੂੰ ਇੱਕ ਲੱਖ ਪੰਜ ਦੇ ਹਿਸਾਬ ਤੇ ਮਿਲਣੀ ਹੈ।
ਇੱਕ ਪੱਚੀ ਜਿੰਨੀਆਂ ਵੀ ਬਾਈ ਆਪਾਂ ਜਗਜੀਤ ਵੈੜਾਂ ਦਿਖਾਵਾਂਗੇ, ਕੋਈ ਵੀ ਵੈੜ ਸਵਾ ਲੱਖ ਰੁਪਏ ਤੋਂ ਥੱਲੇ ਵਿਕਰੀ ਦੀ ਹੈ ਨਹੀਂ।
ਠੀਕ ਹੈ,
ਬਾਕੀ ਵੱਛੀਆਂ ਮਗਰ ਜਿਹੜੀ ਇਹ ਵੈੜ ਦੋ ਨੰਬਰ ਆ ਗਈ, ਇਹ ਵੀਰੇ ਤਾਜੀ ਸੂਈ ਆ, ਜੇਰ ਇਹਦੀ ਉਹ ਸਾਹਮਣੇ ਪਿੱਛੇ ਪਈ ਆ, ਦਿਖਾ ਵੀ ਦੋ, ਕਈ ਵਾਰ ਵੀਰ ਕਹਿੰਦੇ ਨੇ ਟੋਕਰੇ 'ਚ ਪਈ ਆ।
ਸਹੀ ਹੈ,
ਦੁੱਧ ਇਹਨੇ ਸਤਾਈ ਅਠਾਈ ਕਿਲੋ, ਇਹਦੇ ਪਿੱਛੇ ਮੇਲ ਆ।
ਠੀਕ ਹੈ।
ਆਇਆ ਭੱਜਿਆ ਤਾਂ ਜੇ ਕੋਈ ਦੋ ਦੋ ਲੈ ਕੇ ਲੈ ਕੇ ਜਾਂਦਾਗਾ ਤਾਂ ਵੀ ਉਹਨੂੰ ਮੰਨ ਕੇ ਦੋ ਲੱਖ ਦਸ ਹਜ਼ਾਰ ਰੁਪਏ ਦਾ ਜੋਟਾ ਵੀ ਕਿਰਾਇਆ, ਜੇ ਛੇ ਇਕੱਠੀਆਂ ਖਰੀਦਦਾ ਜਾਂ ਪੰਜ ਵੀ ਖਰੀਦਦਾ ਤਾਂ ਆਪਾਂ ਦੋ ਸੌ ਕਿਲੋਮੀਟਰ ਤੱਕ ਪਹੁੰਚ ਦੇ ਦਾਂਗੇ।
ਹੂੰ ਹੂੰ
ਵੀ ਇਹਦੇ ਵਿੱਚ ਪਹੁੰਚ ਨਹੀਂ ਹੋਣੀ ਜੇ ਆਪਾਂ ਕਹੀਏ ਵੀ ਦੋ ਗਾਵਾਂ ਲੈਂਦਾ ਕੋਈ।
ਠੀਕ ਹੈ। ਸੋ ਇਹ ਬਿਲਕੁਲ ਹੀ ਤਾਜੀ ਸੂਈ ਹੈ ਦੋਸਤੋ, ਇਹਦੀ ਜੇਰ ਹੋਣੀ ਇਹਨੇ ਸਿੱਟੀ ਹੈ।
ਢਾਂਚਾ ਦੇਖੋ, ਕੱਲੀ ਇਹ ਗਾਂ ਜਿਹਦੇ ਨਾਲ ਮੇਲ ਕਾਫ ਹੈ, ਬਾਕੀ ਵੱਛੀਆਂ ਵਾਲੀਆਂ ਹੀ ਗਾਵਾਂ। ਚੰਗਾ ਹਵਾਨਾ ਦਿਸਦਾ, ਚੰਗੀ ਤਿਆਰੀ ਨਾਲ ਬੱਚੇ ਨੂੰ ਜਨਮ ਦਿੱਤਾ। ਲੈ ਚੱਲ ਬਈ।
ਬਸ ਬਸ ਬਸ, ਬਹੁਤ ਸੋਹਣੀ ਬਰੀਡ ਆ ਬਾਈ।
ਸੋ ਇਹ ਤਾਜੀ ਸੂਈ ਹੋਈ ਗਾਂ ਦੋ ਨੰਬਰ ਤੇ, ਤਿੰਨ ਨੰਬਰ ਤੇ ਇੱਕ ਫੇਰ ਚੰਗੇ ਕੱਦ ਕਾਠ ਦੀ ਵੈੜ।
ਇਹਦੇ ਮਗਰ ਵੀ ਵੱਛੀ ਆ ਬਾਈ, ਤੀਹ ਤੋਂ ਬੱਤੀ ਕਿਲੋ ਦੁੱਧ ਪਲੂਨ ਦੇ ਨੇ ਚਵਾਇਆ ਹੋਇਆ ਹੈਗਾ, ਸੈਕੰਡ ਟਾਈਮਰ ਆ ਤੇ ਬੱਚਾ ਬਹੁਤ ਸੋਹਣਾ ਜਨਮ ਦਿੱਤਾ।
ਲਿਆ,
ਤੁਰ ਤੁਰ
ਫੁੱਲ ਕੱਦ ਕਾਠ ਦੀ ਵੈੜ ਹੈ ਇਹ ਵੀ। ਦੋ ਲੱਖ ਤੇ ਦਸ ਹਜ਼ਾਰ ਚ ਦੋ ਗਾਵਾਂ ਜੇ ਕੋਈ ਵੀਰ ਖਰੀਦਣਾ ਚਾਹੁੰਦਾ ਤਾਂ ਇਹ ਵੀ ਤੁਸੀਂ ਹਾਈਟ ਲੈਂਥ ਵਾਲੀ ਵੈੜ ਦੇਖੋਗੇ ਫੁੱਲ। ਘੁਮਾ ਲਾ ਬਾਈ। ਇਹਨਾਂ ਦੇ ਬੱਚੇ ਜਿਹੜੇ ਉਹ ਸਾਈਡ ਤੇ ਬੱਧੇ ਵੇ ਆ, ਉਹਦੇ ਕਰਕੇ।
ਆ ਦਾਂਗੇ ਬਾਈ ਲਾਸਟ ਤੇ ਆਪਾਂ ਵੱਛੀਆਂ ਸਾਰੀਆਂ।
ਠੀਕ ਹੈ।
ਬਹੁਤ ਸੋਹਣੀ ਵੈੜ ਆ ਬਾਈ, ਦੂਜਾ ਸੂਆ, ਬਹੁਤ ਪਿਆਰੀ ਵੈੜ ਆ। ਬਾਕੀ ਜਿੰਨੀਆਂ ਵੀ ਵੈੜਾਂ ਨੇ ਸਾਰੀਆਂ ਹੱਥੀ ਚਵਾਈ ਵਾਲੇ ਥਣ ਵੀ ਨੇ, ਮਸ਼ੀਨ ਵਾਲੇ ਵੀ ਨੇ ਬਾਈ। ਗੱਲ ਕਰ ਥੋੜਾ ਮੌਸਮ ਤੜਕੇ ਖਰਾਬ ਕਰਕੇ ਨਮਾਏ ਨਹੀਂ ਗਏ ਨਹੀਂ ਮਤਲਬ।
ਹੂੰ,
ਤੇ ਇਹ ਆ ਗਈ ਬਾਈ, ਇਹਦੇ ਥੱਲੇ ਹੁਣ ਪੱਚੀ ਕਿਲੋ ਜਮਾ ਮੌਕੇ ਤੇ ਰੈਡੀ ਆ ਬਾਈ, ਹੱਥੀ ਚਵਾਈ ਵਾਲਾ ਥਣਾਗਾ।
ਠੀਕ ਹੈ,
ਰੇਟ ਆਪਾਂ ਦੱਸ ਹੀ ਦਿੱਤਾ। ਚਲੋ ਅੱਗੇ ਇਹ ਆ ਗਈ ਪਹਿਲਣ, ਫਸਟ ਟਾਈਮਰ ਵੱਛੀ ਆ, ਇਹਦੇ ਮਗਰ ਵੀ ਵੱਛੀ ਆ ਤੇ ਬਹੁਤ ਦੁੱਧ ਜਿਹੜਾ ਮਰਜ਼ੀ ਵੀਰ ਪੱਚੀ ਤੋਂ ਪਲੱਸ ਮੰਨ ਕੇ ਲੈ ਲੈ। ਇਹਦੇ ਵਿੱਚ ਦੋ ਫਸਟ ਟਾਈਮਰ ਆ ਗਈਆਂ ਬਾਈ, ਇੱਕ ਵੱਛੀ ਬਾਹਰ ਸੂਈ ਜਾਂਦੀ ਆ ਤੇ ਉਹ ਵੀ ਫਸਟ ਟਾਈਮਰ ਆ ਗਈ।
ਠੀਕ ਹੈ। ਹੂੰ,
ਅੱਗੇ ਇਹ ਵੈੜ ਆ ਬਾਈ, ਇਹ ਤਾਜੀ ਸੂਈ ਆ, ਇਹਨੇ ਮੇਲ ਨੂੰ ਜਨਮ ਦਿੱਤਾਗਾ।
ਠੀਕ ਹੈ।
ਹਾਂਜੀ, ਰੇਟ ਮੰਨ ਕੇ ਆਪਾਂ ਦੱਸਤਾ, ਜੇ ਕੋਈ ਜੋੜਾ ਲੈਂਦਾ ਤਾਂ ਇੱਕ ਪੰਜ ਦੇ ਹਿਸਾਬ ਨਾਲ ਜੋਟਾ ਵੀ ਲੈ ਲਊਗਾ। ਜੇ ਉਹਦੇ ਵਿੱਚ ਪਹੁੰਚ ਨਹੀਂ, ਜੇ ਕਈ ਵਾਰ ਕੋਈ ਪੰਜ ਤੋਂ ਛੇ ਗਾਵਾਂ ਇਕੱਠੀਆਂ ਲੈਂਦਾਗਾ ਤਾਂ ਉਹਦੇ ਵਿੱਚ ਪਹੁੰਚ ਆਪਣੀ ਹੋਊਗੀ। ਆਹ ਵੱਛੀਆਂ ਨੇ ਬਾਈ ਇਹਨਾਂ ਦੀਆਂ, ਆਹ ਬੱਚਾ ਜਰਸੀ ਦਾ ਆ ਗਿਆ, ਆਹ ਵੱਛੀਆਂ ਨੇ।
ਠੀਕ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਇਹ ਗਾਵਾਂ ਵਿਕਾਊ ਸੀ ਤੇ ਸਾਰੇ ਨਗ ਹੀ ਤੁਹਾਨੂੰ ਦਿਖਾਤੇ ਐ। ਬਾਕੀ ਜਿਹੜਾ ਪਸ਼ੂ ਖਰੀਦਣਾ ਹੈ ਤਾਂ ਜਰੂਰ ਪਹੁੰਚੋ, ਤਸੱਲੀ ਕਰਿਓ, ਆਪਦੀ ਸਮਝ ਨਾਲ ਖਰੀਦ ਲਿਓ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲੀ ਜਾਂਦਾ, ਕਾਲ ਇਸ ਨੰਬਰ ਤੇ ਹੋ ਜਾਊਗੀ। ਧੰਨਵਾਦ।